ਮਿਤੀ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ। ਇੱਕ ਦਹਾਕੇ ਦੀ ਕੋਸ਼ਿਸ਼ਾਂ ਪਿੱਛੋਂ ਲਾਹੌਰ ਦਰਬਾਰ 'ਚ ਬਰਤਾਨੀ ਫੌਜਾਂ ਆ ਢੁਕੀਆਂ ਸੀ। ਡੋਗਰਿਆਂ ਦੀ ਖਾਲਸਾ ਰਾਜ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਪੂਰੀਆਂ ਹੋ ਚੁੱਕੀਆਂ ਸੀ ਤੇ ਫੇਰ ਖਾਲਸਾ ਰਾਜ ਦਾ ਆਖਰੀ ਸ਼ਾਹੀ ਦਰਬਾਰ ਸਜਾਇਆ ਗਿਆ ਤੇ ਆਖਰੀ ਵਾਰ ਉਸ ਤਖਤ ਤੇ ਉਹਦੇ ਦਾਅਵੇਦਾਰ ਨੂੰ ਬਹਾਇਆ ਗਿਆ। ਹਰ ਸ਼ੇਰੇ ਪੰਜਾਬ ਦੇ ਹਮਦਰਦ ਨੇ ਬਹੁਤ ਬੇਵਸ ਹੋ ਕੇ ਉਹ ਮੰਜ਼ਰ ਤੱਕਿਆ ਹੋਣਾ। ਖੌਰੇ ਕਿੰਨੀਆਂ ਪੀੜਾਂ, ਕੂਕਾਂ, ਚੀਕਾਂ ਨੂੰ ਆਪਣੇ ਅੰਦਰ ਡੱਕਿਆ ਹੋਣਾ। ਤੇ ਫੇਰ ਹੈਨਰੀ ਐਲੀਅਟ ਨੇ ਦਸਤਾਵੇਜ਼ ਪੇਸ਼ ਕੀਤਾ, ਜਿਸ 'ਚ ਲਿਖਿਆ ਸੀ ਕਿ ਮਹਾਰਾਜਾ ਦਲੀਪ ਸਿੰਘ ਨੇ ਪੰਜਾਬ ਦੀ ਰੁਤਬੇ, ਬਾਦਸ਼ਾਹੀਆਂ ਤੇ ਹਰ ਵਸਤੂ ਵਿਸ਼ੇਸ਼ ਦੇ ਸਭ ਹੱਕ ਛੱਡੇ ਤੇ ਦੇਸ਼ ਪੰਜਾਬ ਦੀ ਹਰ ਸ਼ੈ ਦੀ ਮਲਕੀਅਤ ਹੁਣ ਬਰਤਾਨੀ ਸਰਕਾਰ ਰੱਖੇ। ਤੇ ਫੇਰ ਮਹਾਰਾਜਾ ਦਲੀਪ ਸਿੰਘ ਨੇ ਦਸਤਖਤ ਕਰਕੇ ਮਨਜ਼ੂਰ ਕਰਿਆ ਤੇ ਅੰਤ।